ਜਿਹੜਾ ਮੈਨੂਫੈਕਚਰ ਡੇਟ 21 ਆ ਤਾਂ 21 ਰਹੂਗਾ, 22 ਆ ਤਾਂ 22 ਦੱਸਾਂਗੇ। ਇਹ DII ਹੈ ਜੀ, 60 HP ਵਾਲਾ ਇੱਕ DI ਕੱਲਾ ਹੁੰਦਾ, ਇੱਕ DII ਆ।
ਹਾਂਜੀ,
ਟਾਇਰ ਇਹਦੇ ਜੀ ਮਤਲਬ ਜਿਹੜੇ ਸਹੀ 80 ਪੈਸੇ ਟਾਇਰ ਆ ਇਹਦੇ। ਇਹ ਆ ਗਿਆ DIMS 2020 model ਹੈ ਜੀ।
ਇਹਦੇ ਬਾਰੇ ਦੱਸੋ ਜੀ। ਠੀਕ ਹੈ ਜੀ,
ਟਾਇਰ ਇਹਦੇ ਵੀ ਨਾਲ ਦੇ ਆ 85 ਪੈਸੇ, 600 ਘੰਟਾ ਚੱਲਿਆ।
600 ਘੰਟਾ ਹੀ ਕੁੱਲ।
ਹਾਂਜੀ ਹਾਂਜੀ, ਟਾਇਰ ਇਹਦੇ 75 ਪੈਸੇ ਜੀ।
ਠੀਕ, 75 ਪੈਸੇ ਟਾਇਰ ਪਏ ਨੇ ਬਾਈ।
ਯਾਰ ਉਹਨੇ ਹੀ ਦੱਸਾਂਗੇ ਜਿੰਨੇ ਹੈਗੇ, ਜੇ ਹੁਣ 60 ਪੈਸੇ ਦੱਸੀਏ 90 ਪੈਸੇ, ਉਹ ਤਾਂ ਦੇਖੇ ਤੋਂ ਪਤਾ ਲੱਗ ਜਾਣਾ ਜਦੋਂ ਆ ਕੇ ਵੇਖੂਗਾ ਅਗਲਾ।
ਠੀਕ ਹੈ ਜੀ, ਠੀਕ। ਸਤਿ ਸ੍ਰੀ ਅਕਾਲ ਦੋ ਮਿੱਤਰੋ, ਆਪਾਂ ਅੱਜ ਪਹੁੰਚੇ ਹੋਏ ਹਾਂ ਸ੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਧਰਤੀ ਤੇ ਕਿਸਾਨ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਨਾਲ ਵੀਰ ਜੁੜੇ ਆਪਣੇ ਦਿਲਬਾਗ ਸਿੰਘ ਬਾਗੀ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।
ਚੜ੍ਹਦੀ ਕਲਾ ਜੀ।
ਬਾਕੀ ਜਿੰਨੇ ਵੀ ਜ਼ਿਮੀਂਦਾਰ ਭਰਾ ਵਹਿੰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿੰਨੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਸਾਰਿਆਂ ਦਾ ਹੀ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ। ਕਿੰਨੇ ਕੁ ਟਰੈਕਟਰ ਨੇ ਬਾਗੀ ਸਾਹਿਬ ਆਪਣੇ ਕੋਲੇ?
ਬਹੁਤ ਬਹੁਤ। ਟਰੈਕਟਰ ਹੈਗੇ ਜੀ ਹੁਣ 32 33 ਟਰੈਕਟਰ ਖੜੇ ਆ ਜੀ।
32-33 ਟਰੈਕਟਰ।
ਹਾਂਜੀ ਹਾਂਜੀ
ਤੇ ਜੇ ਆਪਾਂ ਟਰੈਕਟਰਾਂ ਦੇ ਮਾਡਲਾਂ ਦੀ ਗੱਲ ਕੀਤੀ ਜਾਵੇ, ਸਾਰੇ ਉੱਚੇ ਮਾਡਲ ਦੇ ਨੇ?
ਹਾਂਜੀ ਹਾਂਜੀ, ਤਕਰੀਬਨ ਉੱਚੇ ਹੀ ਆ, ਜੇ ਕੋਈ ਵਿੱਚ ਕਟਾ ਜੇ ਕੋਈ ਨੀਵਾਂ ਮਾਡਲ ਵੀ ਹੁੰਦਾ, ਉਹ ਆਪਾਂ ਨੀਵਾਂ ਮਾਡਲ ਲੈਂਦੇ ਨਹੀਂਗੇ।
ਲੈਂਦੇ ਨਹੀਂਗੇ,
ਹਾਂ, ਟਰੈਕਟਰ ਜ਼ਿਆਦਾ ਉੱਚਾ ਮਾਡਲ ਹੀ ਹੁੰਦਾ।
ਉੱਚਾ ਮਾਡਲ ਹੁੰਦਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ,
ਤੇ ਕਾਪੀ ਕਾਗਜ਼ਾਂ ਦੇ ਓਕੇ ਜੀ?
ਓਕੇ ਓਕੇ। ਜ਼ਿਆਦਾ ਟਰੈਕਟਰ ਆਪਣੇ ਕੋਲੇ ਲੋਨ ਵਾਲੇ ਹੁੰਦੇ ਆ, ਤਕਰੀਬਨ ਲੋਨ ਵਾਲਾ ਟਰੈਕਟਰ ਗਲਤ ਹੁੰਦਾ ਹੀ ਨਹੀਂ।
ਹਾਂਜੀ, ਠੀਕ ਹੈ ਜੀ,
ਲੋਨ ਪਹਿਲਾਂ ਤਾਂ ਹੀ ਹੁੰਦਾ ਜੇ ਉਹ ਮਤਲਬ ਪੇਪਰ ਉਹਦੇ ਸਹੀ ਪ੍ਰੋਪਰ ਸਹੀ ਆ ਤਾਂ।
ਪ੍ਰੋਪਰ ਸਹੀ ਨੇ ਜੀ।
ਹਾਂ, ਨਹੀਂ ਲੋਨ ਹੀ ਨਹੀਂ ਹੁੰਦਾਗਾ।
ਠੀਕ ਹੈ ਜੀ।
ਹਾਂ, ਕਲੀਅਰ ਟਰੈਕਟਰ ਕਰਕੇ ਦੇਵਾਂਗੇ, ਕਾਗਜ਼ਾਂ ਪੱਤਰਾਂ ਦਾ ਕੋਈ ਚੱਕਰ ਨਹੀਂ।
ਹੁਣ ਆਪਾਂ ਅਰਜਨ ਤੋਂ ਸਟਾਰਟ ਕਰ। ਠੀਕ ਹੈ ਜੀ,
ਬਾਕੀ ਲੋਕਲ ਨੰਬਰ ਹੋਣਗੇ।
ਲੋਕਲ ਨੰਬਰ ਜੀ।
ਹਾਂ, ਫਰੀਦਕੋਟ, ਫਿਰੋਜ਼ਪੁਰ, ਮੰਨ ਲਓ ਤੁਸੀਂ ਜਿਵੇਂ ਜੀਰਾ ਹੋ ਗਿਆ, ਹਾਂ ਲੋਕਲ ਨੰਬਰ ਹੀ ਹੁੰਦੇ ਆ।
ਹਾਂਜੀ, ਸ੍ਰੀ ਮੁਕਤਸਰ ਸਾਹਿਬ। ਹਾਂਜੀ,
ਮੁਕਤਸਰ ਦਾ ਹੋ ਗਿਆ, ਮਲੋਟ ਦਾ ਹੋ ਗਿਆ, ਅਬੋਹਰ ਦਾ ਹੋ ਗਿਆ, ਤਕਰੀਬਨ ਪੰਜਾਬ ਨੰਬਰ ਹੁੰਦਾ, ਮਤਲਬ 100% ਦਾ 100% ਹੀ।
ਠੀਕ ਹੈ ਜੀ, ਠੀਕ ਹੈ ਜੀ, ਪੰਜਾਬ ਨੰਬਰ ਹੀ ਹੁੰਦਾ। ਠੀਕ ਹੈ ਜੀ।
ਹਾਂ,
ਹੁਣ ਆਪਾਂ 605 ਅਰਜਨ ਤੋਂ ਸਟਾਰਟ ਕਰਦੇ ਆ, DI ਤੋਂ ਜੀ। ਇਹਦੇ ਬਾਰੇ ਜਾਣਨਾ ਪਊ ਬਾਗੀ ਸਾਹਿਬ।
ਇਹ DII ਹੈ ਜੀ, 60 HP ਵਾਲਾ ਇੱਕ DI ਕੱਲਾ ਹੁੰਦਾ, ਇੱਕ DII ਆ।
ਹਾਂਜੀ, ਠੀਕ ਹੈ ਜੀ,
ਇਹਦੇ ਨਾਲ ਸਿਸਟਮ ਵਗੈਰਾ ਸਾਰਾ ਕੁਝ ਨਾਲ ਆ।
ਠੀਕ ਹੈ ਜੀ।
ਟਾਇਰ ਇਹਦੇ ਚਾਰੇ ਨਵੇਂ ਆ ਤੇ 3 ਸਪੀਡ ਆ।
3 ਸਪੀਡ ਚ ਹੈ।
ਹਾਂਜੀ, ਇਹਦਾ ਰੇਟ ਆ 4,85,000 ਰੁਪਈਆ।
4,85,000 ਡਿਮਾਂਡ ਹੈ।
ਹਾਂਜੀ, ਹਲਕਾ ਫੁਲਕਾ ਮਾਨਤਾਨ ਹੋਊਗਾ, ਜ਼ਿਆਦਾ ਨਹੀਂ।
ਬਾਗੀ ਸਾਹਿਬ ਜੇ ਕੋਈ ਵੀਡੀਓ ਵੂਡੀਓ ਦੇਖ ਕੇ ਆ ਗਿਆ? ਠੀਕ ਹੈ ਜੀ, ਹਲਕਾ ਫੁਲਕਾ ਮਾਨਤਾਨ ਹੋ ਮਿੱਤਰੋ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਵੀ ਰੀਜਨਲ ਹੈ ਜੀ, ਸਾਰਾ ਰੀਜਨਲ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ 'ਚ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਰੀਜਨਲ ਆ ਜੀ, ਰੀਜਨਲ ਆ। ਬਾਕੀ ਯਾਰ ਜਿੱਥੋਂ ਕਿਤੋਂ ਲੱਥਾ ਮਾੜਾ ਮੋਟਾ, ਜਿੱਥੇ ਵਿਆਹ ਵਾਲੇ ਘਰੇ ਜਾਣਾ ਤਾਂ ਵਿਆਹ ਵਾਲੇ ਲੀੜੇ ਪਾਉਣੇ ਹੀ ਪੈਣੇ ਆ।
ਠੀਕ ਹੈ ਜੀ।
ਹਾਂ,
ਤੇ ਮੂਹਰੇ ਆ ਗਿਆ 855 FI reverse PTO।
ਹਾਂਜੀ।
ਦੇਗੀ ਚੁੱਲ੍ਹੇ ਵਾਲਾ। ਤੇ
2022 ਮਾਡਲ ਆ ਜੀ, ਟੌਪ ਮਾਡਲ ਆ, ਸੈਂਟਰ ਗੇਅਰ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਬਠਿੰਡਾ ਨੰਬਰ ਦਾ, ਫਸਟ ਪਾਰਟੀ ਦਾ।
ਬਠਿੰਡਾ ਨੰਬਰ ਦਾ। ਠੀਕ ਹੈ ਜੀ।
ਹਾਂਜੀ, ਨੋਪੀ ਨੋਪੀ ਲੱਗੀ ਆ, ਸਾਰਾ ਕੁਝ ਮਤਲਬ ਸਿਸਟਮ।
ਤੇ ਅਲੱਗ ਤੋਂ ਕਲੱਚ ਵਾਲਾ। ਠੀਕ ਹੈ ਜੀ, ਕਨੋਪੀ ਵਗੈਰਾ ਲੱਗੀ ਹੋਈ ਹੈ। ਜੇ ਬਾਗੀ ਸਾਹਿਬ ਆਪਾਂ ਟਾਇਰਾਂ ਦੀ ਗੱਲ ਕਰੀਏ,
ਹਾਂਜੀ ਹਾਂਜੀ, ਟਾਇਰ ਇਹਦੇ ਜੀ ਮਤਲਬ ਜਿਹੜੇ ਸਹੀ 80 ਪੈਸੇ ਟਾਇਰ ਆ ਇਹਦੇ ਚਾਰੇ।
ਸਹੀ 80 ਪੈਸੇ ਟਾਇਰ ਚੌਕੜਾ ਨੇ ਮਿੱਤਰੋ, ਤੇ ਟਰੱਕ ਨਾਲ ਦੇ ਨੇ ਜੀ।
ਹਾਂਜੀ, ਨਾਲ ਦੇ ਟਾਇਰ ਆ। ਹਾਂਜੀ ਹਾਂਜੀ, ਨਾਲ
ਤੇ ਰੰਗ ਪੇਂਟ ਦਾ ਬਾਈ ਕਹਿੰਦਾ ਸਾਰਾ ਰੇਣ ਵਾਲਾ। ਬੱਬੂ ਇੱਥੇ ਝਾਤ ਮਰਵਾਈ ਮਾੜੀ ਜੀ। ਆਹ ਦੇਖੋ ਬਾਈ ਨੇ ਕਿਤੇ ਕਲਮ ਵੀ ਬੁਰਸ਼ ਵੀ ਨਹੀਂ ਮਾਰਿਆ ਮਾੜਾ ਜਿਹਾ, ਜਿੱਥੋਂ ਲੱਥਾ ਉਵੇਂ ਹੀ ਹੈ ਸਾਰਾ।
ਜਿੱਥੋਂ ਲੱਥਾ ਉਵੇਂ ਹੀ ਆ ਯਾਰ।
ਟਰੈਕਟਰ ਚੰਗਾ ਹੈ।
ਫਿਰ ਇਹ 22 ਮਾਡਲ ਆ, 22 ਦੀ ਕਾਪੀ ਆ। ਕਈ ਵਾਰੀ ਜਿਵੇਂ 21 ਮਾਡਲ ਹੁੰਦਾ, ਕਾਪੀ 22 ਚ ਬਣੀ ਆ, ਉਹ 10 ਦੇ 22 ਹੁੰਦੇ ਆ, ਉਹ ਕੰਮ ਨਹੀਂ।
ਹਾਂਜੀ, ਠੀਕ ਹੈ ਜੀ,
ਜਿਹੜਾ ਮੈਨੂਫੈਕਚਰ ਡੇਟ 21 ਆ ਤਾਂ 21 ਰਹੂਗਾ, 22 ਆ ਤਾਂ 22 ਦੱਸਾਂਗੇ।
ਠੀਕ ਹੈ ਜੀ,
ਇਹ 22 ਮਾਡਲ ਹੀ ਆ, ਮੈਨੂਫੈਕਚਰ ਡੇਟ 22 ਹੈ ਇਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਰੇਟ ਕਿੰਨਾ ਆ ਗਿਆ ਸੀ ਜੀ ਇਹਦਾ?
ਇਹਦਾ ਜੀ ਰੇਟ ਆ 6,95,000 ਰੁਪਇਆ।
6,95,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਟਰੈਕਟਰ ਚੰਗਾ, ਸੈਂਟਰ ਗੇਅਰ।
22 ਮਾਡਲ ਆ, ਸੈਂਟਰ ਗੇਅਰ ਆ ਜੀ।
ਤੇ ਮੂਹਰੇ ਆ ਗਿਆ ਅਰਜਨ 605 DI MS, ਇਹਦੇ ਬਾਰੇ ਦੱਸੋ ਜੀ।
ਹਾਂਜੀ ਹਾਂਜੀ, ਇਹ ਆ ਗਿਆ DIMS 2020 model ਹੈ ਜੀ।
ਠੀਕ ਹੈ ਜੀ,
ਟਾਇਰ ਇਹਦੇ ਵੀ ਨਾਲ ਦੇ ਆ 85 ਪੈਸੇ।
ਠੀਕ ਹੈ ਜੀ।
ਹਾਂਜੀ, ਨੋਪੀ ਉਹਦੇ ਵੀ ਲੱਗੀ ਆ ਸਵਰਾਜ ਦੇ 800, ਇਹਦੇ ਅਰਜਨ ਦੇ ਵੀ ਲੱਗੀ ਆ ਜੀ।
ਤੇ ਕਨੋਪੀ ਇਹਦੇ ਵੀ ਲੱਗੀ ਹੋਈ ਹੈ ਜੀ।
ਹਾਂ, ਕਨੋਪੀ ਇਹਦੇ ਵੀ ਲੱਗੀ ਆ ਜੀ।
ਤੇ ਇੰਜਨ ਗੇਅਰ ਦਾ ਚੰਗਾ ਜੀ ਬਾਗੀ ਸਾਹਿਬ?
ਫਿਰੋਜ਼ਪੁਰ ਦਾ PB05 number ਦਾ।
ਹਾਂਜੀ
ਇੰਜਨ ਗੇਅਰ ਦਾ ਵੀਰੇ ਵੇਖ, ਆਪਾਂ ਸਹੀ ਕਹਿਣਾ, ਜਿਹਨੇ ਲੈਣਾ ਉਹਨੇ ਮਾੜਾ ਕਹਿਣਾ।
ਹਾਂਜੀ ਹਾਂਜੀ,
ਆਪਾਂ ਇੱਥੇ ਵਾਹ ਕੇ ਚੈੱਕ ਕਰਵਾ ਦਾਂਗੇ।
ਠੀਕ ਹੈ ਜੀ,
ਜਦੋਂ ਅਗਲੇ ਦੇ ਘਰ ਕੰਨੀ ਨੂੰ ਮੂੰਹ ਕਰਤਾ ਉਦੋਂ ਉਹਦਾ, ਜਿਹਨੂੰ ਕੋਈ ਡਾਊਟ ਲੱਗਦਾ, ਸ਼ੱਕ ਲੱਗਦਾ, ਚੈੱਕ ਕਰ ਸਕਦਾ ਵਾਹ ਕੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਦੋਂ ਬਾਅਦ ਕੋਈ ਗਰੰਟੀ ਨਹੀਂ, ਜਦੋਂ ਤੋਰਤਾ ਉਦੋਂ ਉਹਦਾ। ਇਹ ਤੇ ਹੁਣ ਅਗਲਾ ਕਹਿੰਦਾ 6 ਮਹੀਨਿਆਂ ਬਾਅਦ ਮੇਰਾ ਠੱਲ ਜੇ, ਕੋਈ ਮੋੜਦਾ ਨਹੀਂ ਬਾਈ ਜੀ।
ਹਾਂਜੀ
ਇੱਕ ਵਾਰੀ ਸਾਈ ਫੜਾ ਦੇ, ਉਹ ਨਹੀਂ ਮੋੜਦਾ, ਕੌਣ ਕਿਸੇ ਦੀ ਸੁਣਦਾ?
ਹਾਂਜੀ, ਠੀਕ ਹੈ ਜੀ।
ਆਪਣੇ ਕੋਲੇ ਉਹ ਨਹੀਂ ਹੁੰਦੀਆਂ ਗੱਲਾਂ।
ਕਿੰਨੇ ਕਿੰਨੇ ਮਾਡਲ, ਕਿੰਨਾ ਰੇਟ ਹੈ ਜੀ?
ਹਾਂਜੀ ਹਾਂਜੀ, 20 ਮਾਡਲ ਹੈ ਜੀ ਇਹਦਾ।
ਰੇਟ
ਇਹਦਾ ਰੇਟ ਹੈਗਾ ਜੀ 5,90,000 ਰੁਪਈਆ।
5,90,000 ਮਿੱਤਰੋ ਇਹਦੀ ਡਿਮਾਂਡ ਹੈ। ਟਰੈਕਟਰ ਚੰਗਾ ਹੈ, ਰੰਗ ਪੇਂਟ ਦਾ ਸੋਹਣਾ ਪਿਆ। ਬਾਕੀ
75,000 ਦਾ ਦੇ ਦਾਂਗੇ ਜੀ ਆਪਾਂ।
575 ਦਾ ਜੀ, 5,75,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ, ਮੁੱਲ ਕੁਛ ਕਰੀਏ।
ਮੂਹਰੇ ਆ ਗਿਆ 5210 ਜੌਂਡੀਅਰ, ਦੱਸਿਓ ਬਾਗੀ ਸਾਹਿਬ।
2023 ਮਾਡਲ ਹੈ ਜੀ, ਇਹ ਰਿਵਰਸ ਪੀਟੀਓ ਵਾਲਾ।
ਹਾਂਜੀ, ਠੀਕ ਹੈ ਜੀ,
ਇਹਦੇ ਚ ਕਈ ਵਾਰੀ ਡਿਸਟ੍ਰੀਬਿਊਟਰ ਡਬਲ ਆ ਜਾਂਦਾ, ਰਿਵਰਸ ਪੀਟੀਓ, ਰਿਵਰਸ ਪੀਟੀਓ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਟਰੈਕਟਰ ਰੰਗ ਪੇਂਟ ਦਾ, ਇੰਜਨ ਗੇਅਰ ਦਾ ਓਕੇ ਹੈ ਜੀ।
600 ਘੰਟਾ ਚੱਲਿਆ।
600 ਘੰਟਾ ਹੀ ਕੁੱਲ।
ਹਾਂਜੀ ਹਾਂਜੀ, ਮਗਰਲੇ ਵੇਟ ਵੀ ਨਾਲ ਲੱਗੇ ਹੋਏ ਆ ਜੀ।
ਠੀਕ ਹੈ ਜੀ। ਮਗਰਲੇ ਵੇਟ ਵੀ ਮਿੱਤਰੋ ਨਾਲ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ।
ਹਾਂ, ਵੇਟ ਰੀਜਨਲ ਨਾਲ ਲੱਗਿਆ, ਕੰਪਨੀ ਦੇ ਵੇਟ ਆ।
ਹਾਂਜੀ,
ਮਨਦੀਪ ਕੁੰਡਲ ਦਾ ਡੈਕ ਲੱਗਿਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਡੈਕ ਵੀ ਪੂਰਾ ਮਹਿੰਗਾ ਲੱਗਿਆ ਹੋਇਆ ਮਿੱਤਰੋ।
ਵਧੀਆ ਲੱਗਿਆ, ਵਧੀਆ ਡੈਕ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਇਹਦਾ ਰੇਟ ਜੀ
2023 ਮਾਡਲ ਹੈ ਜੀ। ਇਹਦਾ ਰੇਟ ਹੈ ਜੀ 7,75,000।
7,75,000 ਡਿਮਾਂਡ ਹੈ,
ਹਾਂਜੀ, ਬਾਕੀ ਹਲਕਾ ਫੁਲਕਾ ਕਰ ਦਾਂਗੇ ਮਾਨ ਤਾਨ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਮੂਹਰੇ 855 ਆ ਗਿਆ ਰਿਵਰਸ ਪੀਟੀਓ।
2019 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਦੇਗੀ ਚੁੱਲ੍ਹੇ 'ਚ ਹੈ?
ਹਾਂਜੀ, ਦੇਗੀ ਚੁੱਲ੍ਹੇ 'ਚ ਹੈ ਜੀ।
ਦੇਗੀ ਚੁੱਲ੍ਹੇ 'ਚ ਆ ਗਿਆ।
ਸਾਈਡ ਕਲੱਚ ਆ ਜੀ, ਟੌਪ ਮਾਡਲ ਆ, ਨੋਪੀ ਇਹਦੇ ਵੀ ਲੱਗੀ ਆ।
ਠੀਕ ਹੈ ਜੀ, ਸਾਈਡ ਕਲੱਚ ਆ ਗਿਆ, ਕਨੋਪੀ ਵਗੈਰਾ ਲੱਗੀ ਹੋਈ ਹੈ ਮਿੱਤਰੋ। ਟਾਇਰਾਂ ਦੀ ਬਾਗੀ ਸਾਹਿਬ ਗੱਲ ਕਰੀਏ?
ਟਾਇਰ ਇਹਦੇ ਜੀ 15 ਦੇ ਪਾਏ ਵੇ ਆ।
ਠੀਕ ਹੈ ਜੀ।
ਆਮ ਇਹਨੂੰ 14 ਦੇ ਆਉਂਦੇ ਆ, 15 ਦੇ ਪਾਏ ਵੇ ਆ, ਨਾਲੇ ਜਮਾ ਨਵੇਂ ਆ।
ਟਾਇਰ ਚੌਕੜਾ ਮਿੱਤਰੋ ਰੁਪਈਆ ਪਏ ਨੇ।
ਹਾਂ, ਅਜੇ ਮੋਹਰਾਂ ਉੱਤੇ ਹੀ ਆ।
ਠੀਕ ਹੈ ਜੀ, ਮੋਹਰਾਂ ਹਜੇ ਉੱਤੇ ਹੀ ਪਏ ਨੇ।
BKT commander ਟਾਇਰ ਆ, 3 ਸਾਲ ਇਹਦੀ ਕੱਟ ਦੀ ਵੀ ਗਰੰਟੀ ਆ।
ਠੀਕ ਹੈ ਜੀ।
ਹਾਂ, ਟੌਪ ਮਾਡਲ ਜੋੜੀ ਆ।
ਠੀਕ ਹੈ ਜੀ।
ਇਹਦਾ ਰੇਟ ਅੱਜ ਦਾ 14 ਦੀ ਲਈਏ ਤਾਂ ਉਹਦਾ ਵੀ 48 49,000 ਰੇਟ ਆ।
ਠੀਕ ਹੈ ਜੀ।
ਇਹਦਾ 50 ਤੋਂ ਪਲੱਸ ਆ ਰੇਟ।
50 ਤੋਂ ਪਲੱਸ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਮਾਡਲ ਆ ਗਿਆ, ਕਿੰਨਾ ਰੇਟ ਹੈ ਜੀ ਇਹਦਾ?
19 ਮਾਡਲ ਹੈ ਜੀ, 19।
ਰੇਟ?
ਇਹਦਾ 6 ਲੱਖ ਰੁਪਈਆ ਜੀ।
6 ਲੱਖ ਰੁਪਿਆ ਡਿਮਾਂਡ ਹੈ ਮਿੱਤਰੋ। ਬਾਕੀ ਜਿਵੇਂ ਬਾਈ ਨੇ ਦੱਸਿਆ, ਮੌਕੇ ਤੇ ਮਾਨਤਾਨ ਕੀਤਾ ਜਾਊ। ਮੂਰੇ ਸੋਨਾਲੀਕਾ ਆ ਗਿਆ 50 ਦਾ RX।
ਕੱਲਾ 50 ਜੀ, ਤਿੰਨ ਸਿਲੰਡਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਦੱਸੋ ਜੀ।
ਇਹ 2020 ਮਾਡਲ ਹੈ ਜੀ।
ਹਾਂਜੀ।
ਟਾਇਰ ਇਹਦੇ ਸਹੀ ਅੱਧੇ ਹੀ ਹੈ ਜੀ।
ਅੱਧੇ ਟਾਇਰ ਨੇ ਮਿੱਤਰੋ।
ਹਾਂਜੀ ਹਾਂਜੀ।
ਸਾਈਡ ਗੇਅਰ, ਡਬਲ ਕਲੱਚ ਤੇ ਸਿੰਪਲ ਕੱਪੜੇ ਵਾਲੀ ਛਤਰੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਆ ਗਿਆ 20 ਮਾਡਲ ਦਾ ਜੀ?
ਇਹਦਾ ਰੇਟ ਹੈ ਜੀ 4,70,000।
4,70,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਮੂਰੇ ਆ ਗਿਆ ਸੋਨਾਲੀਕਾ 750 HDM।
ਹਾਂਜੀ। 2018 model ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ PV 31 Mansa ਦਾ ਨੰਬਰ ਹੈ।
ਨੰਬਰ ਆ ਜੀ, ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਟਾਇਰਾਂ ਦੀ ਗੱਲ ਕਰੀਏ ਬਾਗੀ ਸਾਹਿਬ?
ਟਾਇਰ ਇਹਦੇ 75 ਪੈਸੇ ਜੀ।
75 ਪੈਸੇ ਟਾਇਰ ਪਏ ਨੇ ਬਾਈ।
ਯਾਰ ਉਹਨੇ ਹੀ ਦੱਸਾਂਗੇ ਜਿੰਨੇ ਹੈਗੇ ਆ, ਜੇ ਹੁਣ 60 ਪੈਸੇ ਦੱਸੀਏ, 90 ਪੈਸੇ, ਉਹ ਤਾਂ ਦੇਖੇ ਤੋਂ ਪਤਾ ਲੱਗ ਜਾਣਾ ਜਦੋਂ ਆ ਕੇ ਵੇਖੂਗਾ ਅਗਲਾ।
ਠੀਕ ਹੈ ਜੀ। ਠੀਕ ਹੈ ਜੀ।
ਗੱਲ ਸਮਝਦੇ ਹੋ ਨਾ?
ਗੱਲ ਹਾਂਜੀ ਹਾਂਜੀ ਹਾਂਜੀ।
ਉਸ ਗੱਲ ਦਾ ਕੀ ਫਾਇਦਾ, ਜਿਹੜੀ ਚੀਜ਼ ਮੂਹਰੇ ਹੀ ਆ ਜਾਣੀ ਆ, ਮੂਹਰੇ ਆ ਜਾਣੀ ਮੂਹਰੇ।
ਹਾਂ, ਕਈ ਵਾਰ ਬੰਦਾ ਦੂਰੋਂ ਆਉਂਦਾ, ਮੂਹਰੀ ਆ ਜਾਂਦੀ ਹੈ ਤਾਂ। ਹਾਂ, ਇਹਦਾ ਰੇਟ ਕਿੰਨਾ ਆ ਗਿਆ ਜੀ? ਕਿੰਨੇ ਮਾਡਲ ਆ ਗਿਆ ਸੀ?
ਇਹ 2018 ਮਾਡਲ ਹੈ ਜੀ।
18 ਮਾਡਲ ਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਰੇਟ ਆ 5 10, 5 ਲੱਖ ਦਾ ਦੇ ਦਾਂਗੇ, ਪੂਰੇ 5 ਦਾ ਦੇ ਦਾਂਗੇ, ਪੂਰੇ 5 ਦਾ।
ਦਾ ਦੇ ਦੇਣਗੇ। ਮੂਰੇ 44 ਦਾ ਆ ਗਿਆ ਸਵਰਾਜ 4 ਸਟਾਰ ਰਿਵਰਸ PTO, double clutch ਹੈ ਹਨਾ ਬਾਗੀ ਸਾਹਿਬ?
ਐਫ ਹਾਂ, ਐਫ ਟੌਪ ਮਾਡਲ ਦਾ ਜੀ, ਡਿਸਟ੍ਰੀਬਿਊਟਰ।
ਟੌਪ ਮਾਡਲ ਹੈ।
ਹਾਂ, ਟੌਪ ਮਾਡਲ।
ਹਾਂ, ਤੇ ਟਰੈਕਟਰ ਚੈੱਕ ਕਰ ਸਕਦੇ ਹੋ ਟਾਇਰ।
ਟਾਇਰ ਇਹਦੇ ਮਗਰਲੇ ਨਾਲ ਦੁਬਾਰਾ ਪਾਏ ਆ, ਨਵੇਂ ਪਾਏ ਆ, ਬਿਲਕੁਲ ਨਵੇਂ, ਆਪਾਂ ਆਪ ਪਾਏ ਆ।
ਠੀਕ ਹੈ ਜੀ।
ਹਾਂ,
ਤੇ ਮੂਰਲੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਮੂਹਰਲੇ ਟਾਇਰ 70 ਪੈਸੇ ਆ, ਇਹ ਨਾਲ ਦੇ ਹੋਣਗੇ।
70 ਪੈਸੇ। ਇਹ ਨਾਲ ਦੇ MRF ਦੇ ਮਿੱਤਰੋ।
ਇਹ ਮਾਡਲ 17 ਜੀ।
17 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਗੀ ਸਾਹਿਬ?
ਇਹਦਾ ਰੇਟ ਹੈਗਾ ਜੀ 5.25 ਲੱਖ ਰੁਪਈਆ ਜੀ।
5.25 ਲੱਖ ਮਿੱਤਰੋ ਡਿਮਾਂਡ ਹੈ।
ਨਹੀਂ, 18 ਮਾਡਲ ਜੀ, 18।
18 ਮਾਡਲ ਹੈ।
ਹਾਂ, 18।
ਠੀਕ ਹੈ ਜੀ। ਤੇ ਮੂਹਰੇ ਆ ਗਿਆ ਅਰਜਨ 555 ਤੇ
2023 ਮਾਡਲ ਹੈ ਜੀ, ਘੰਟਾ ਚੱਲਿਆ ਜੀ।
500 ਘੰਟਾ ਚੱਲਿਆ ਜੀ।
ਇਹਦਾ ਰੇਟ ਹੈ 6.35, 6.25 ਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਯਾਰ ਹੋਰ ਵੀ।
ਹਾਂਜੀ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ ਮਿੱਤਰੋ ਟਰੈਕਟਰ।
ਜਦੋਂ ਪਾਰਟੀ ਖੜੀ ਹੁੰਦੀ ਆ ਲੈਣ ਵਾਲੀ, ਉਦੋਂ ਆਪਾਂ ਨੂੰ ਹੁੰਦਾ ਯਾਰ ਜੇ ਕੋਈ ਭਰਾ ਆਇਆ ਨਾਲ ਜੁੜਦਾ, ਕੋਈ ਦੋ ਚਾਰ ਗਾਹਕ ਹੋਰ ਜੁੜਦੇ ਆ।
ਠੀਕ ਹੈ ਜੀ।
ਐਂ ਦੱਸਣ 'ਚ ਰੇਟ ਕੁਝ ਹੋਰ ਹੁੰਦਾ, ਜਦੋਂ ਆ ਕਸਟਮਰ ਆਉਂਦਾ ਉਦੋਂ ਕੁਝ ਹੋਰ ਹੁੰਦਾ।
ਜਦੋਂ ਟੇਬਲ ਤੇ ਬੈਠ ਕੇ ਸੌਦਾ ਹੁੰਦਾ,
ਉਹ ਯਾਰ 50 ਲਿਹਾਜ਼ਾਂ ਨਿਕਲ ਆਉਂਦੀਆਂ, 50 ਰਿਸ਼ਤੇਦਾਰੀਆਂ ਨਿਕਲ ਆਉਂਦੀਆਂ ਹਨਾ, ਉਦੋਂ ਬੰਦੇ ਦੀ ਜਾਣ ਪਛਾਣ ਬਣ ਜਾਂਦੀ, ਉਦੋਂ ਫਿਰ ਕੋਈ ਧੱਕਾ ਮੁੱਕੀ ਨਾਲ ਪੰਜਾ ਸਾਤਾ ਥੋੜ੍ਹੇ ਵੇਖਿਆ ਜਾਂਦਾ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮੂਹਰੇ ਫੇਰ 855 ਆ ਗਿਆ ਸਵਰਾਜ ਰਿਵਰਸ PTO।
ਹਾਂਜੀ,
ਦੱਸਿਓ ਜੀ।
2023 ਮਾਡਲ ਹੈ ਜੀ।
2023 ਮਾਡਲ। ਇਹ ਤਾਂ ਚੱਲੀ ਥੋੜੇ ਘੰਟੇ ਹੋਣਾ,
ਹਾਂਜੀ, 3 ਸਪੀਡ ਆ। ਇਹ 500 ਘੰਟਾ ਹੀ ਚੱਲਿਆ ਜੀ।
500 ਘੰਟਾ ਚੱਲਿਆ, 3 ਸਪੀਡ ਆ, ਅਲੱਗ ਤੋਂ ਕਲੱਚ ਵਾਲਾ। ਇਹਦੇ ਨਾਲ ਬਾਗੀ ਸਾਹਿਬ ਛਤਰੀ ਹੈਗੀ ਆ।
ਹਾਂਜੀ ਹਾਂਜੀ, ਸਾਰਾ ਕੁਝ ਸਮਾਨ ਜਿੰਨਾ ਨਵੇਂ ਨੂੰ ਆਉਂਦਾ ਉਹ ਮਿਲ ਜੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਟਰੈਕਟਰ ਚੰਗਾ, 23 ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ ਇਹਦਾ?
ਇਹਦਾ ਰੇਟ ਹੈਗਾ ਜੀ 7.5 ਲੱਖ।
7.5 ਲੱਖ।
ਹਾਂਜੀ ਹਾਂਜੀ, ਉਹ ਕਰ ਦਾਂਗੇ ਮਾਨਤਾਨ ਹਲਕਾ ਫੁਲਕਾ ਜਿਹਾ।
ਬਾਕੀ ਮੌਕੇ ਤੇ ਹੋ ਜਾਊਗਾ, ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋ ਜੂ ਮਿੱਤਰੋ। ਮੂਹਰੇ ਆ ਗਿਆ ਸਵਰਾਜ 5 ਸਟਾਰ ਰਿਵਰਸ PTO। ਇਹਦੇ ਬਾਰੇ ਦੱਸੋ ਜੀ।
ਇਹ ਕੱਲਾ ਰਿਵਰਸ ਨਹੀਂ, ਹਾਂ ਰਿਵਰਸ ਨਹੀਂ ਹੈਗਾ ਹੀ ਹੈਗਾ, ਇਹ ਸਾਈਡ ਕਲੱਚ ਵੀ ਹੈ 44, ਸਾਈਡ ਕਲੱਚ ਬਹੁਤ ਘੱਟ ਹੁੰਦਾ।
ਠੀਕ ਹੈ ਜੀ, ਸਾਈਡ ਕਲੱਚ ਵੀ ਹੈ ਇਹ।
ਇਹ ਜਿਵੇਂ ਸਵਰਾਜ 19-20 ਚ ਆਇਆ ਸਾਈਡ ਕਲੱਚ, 44 ਵੀ ਸਾਈਡ ਕਲੱਚ ਆ।
ਠੀਕ ਹੈ ਜੀ।
ਹਾਂ, ਇਹਦੇ ਸਾਈਡ ਕਲੱਚ ਬਹੁਤ ਘੱਟ ਆਉਂਦਾ।
ਬਹੁਤ ਘੱਟ ਆਉਂਦਾ ਸਵਰਾਜ, ਇਹ ਪਹਿਲਾਂ ਦੇਖਿਆ।
ਹਾਂ, ਇਹ ਟਰੈਕਟਰ ਘੱਟ ਆਉਂਦਾ ਸਾਈਡ ਕਲੱਚ, ਸਾਈਡ ਕਲੱਚ ਆ।
ਹਾਂਜੀ। ਤੇ ਡਬਲ ਡਿਸਟ੍ਰੀਬਿਊਟਰ 'ਚ ਹੈ ਮਿੱਤਰੋ, ਟਰੈਕਟਰ ਚੰਗਾ, ਸਾਊਂਡ ਸਿਸਟਮ ਵਿੱਚੇ ਜਾਊ, ਸੈਂਪਲ ਕੱਪੜੇ ਵਾਲੀ ਛਤਰੀ।
ਮਾਡਲ 21 ਹੈ ਜੀ।
ਮਾਡਲ ਇਹ 21 ਆ ਗਿਆ।
ਹਾਂਜੀ,
21 ਮਾਡਲ ਦਾ ਰੇਟ ਬਾਗੀ ਸਾਹਿਬ?
ਇਹਦਾ ਰੇਟ ਜੀ 6.25 ਆ, ਬਾਕੀ ਕਰ ਦਾਂਗੇ, ਡੱਕ ਡੁੱਕ ਲੱਗਿਆ ਸਾਰਾ ਕੁਝ।
ਠੀਕ ਹੈ ਜੀ, 6.25 ਲੱਖ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
6,10,000 ਦਾ ਦੇ ਦਾਂਗੇ।
6,10,000 ਦਾ ਦੇ ਦਿਆਂਗੇ। ਤੇ ਬਾਗੀ ਸਾਹਿਬ ਲੋਕੇਸ਼ਨ ਕੀ ਪੈ ਜਾਂਦੀ ਹੈ ਆਪਣੀ?
ਲੋਕੇਸ਼ਨ ਜੀ ਆਪਣੀ ਬਠਿੰਡਾ ਰੋਡ ਤੋਂ ਬੱਸ ਅੱਡੇ ਨੂੰ ਜਾਈਏ, ਬੱਸ ਅੱਡੇ ਜਾਈਏ ਤੇ ਰਸਤੇ 'ਚ ਵਾਧਵਾ ਹਸਪੀਟਲ ਆ ਸਾਡੇ ਸ੍ਰੀ ਮੁਕਤਸਰ ਸਾਹਿਬ 'ਚ ਮਸ਼ਹੂਰ।
ਠੀਕ ਹੈ ਜੀ, ਠੀਕ ਹੈ ਜੀ,
ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਆ, ਗਣਪਤੀ ਕਾਰ ਬਾਜ਼ਾਰ ਦੇ ਨਾਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮਲੋਟ ਰੋਡ ਨੂੰ ਜੋੜਦਾ ਜਾ ਕੇ ਬਾਈਪਾਸ, ਹਾਂ, ਤੇ ਬਠਿੰਡਾ ਰੋਡ ਨੂੰ ਜੋੜਦਾ।
ਤੇ ਇਹ ਬਾਈਪਾਸ ਮਲੋਟ ਰੋਡ ਨੂੰ ਜੋੜਦਾ। ਠੀਕ ਹੈ ਜੀ,
ਬਠਿੰਡਾ ਰੋਡ ਤੋਂ ਆਈਏ ਮਲੋਟ ਨੂੰ ਜਾਈਏ ਤਾਂ ਰਸਤੇ 'ਚ ਆਉਂਦਾ, ਜੇ ਮਲੋਟ ਰੋਡ ਤੋਂ ਬਠਿੰਡੇ ਨੂੰ ਜਾਈਏ ਤਾਂ ਰਸਤੇ 'ਚ ਆਉਂਦਾ ਆਪਣਾ ਸ਼ੋਰੂਮ, ਕੱਸੀ ਦੇ ਉੱਪਰ ਆ।
ਠੀਕ ਹੈ ਜੀ, ਠੀਕ ਹੈ ਜੀ। ਕੱਸੀ ਦੇ ਉੱਪਰ ਹੈ ਜੀ।
ਹਾਂ, ਇਧਰੋਂ ਸਵਰਾਜ ਏਜੰਸੀ ਲੰਘ ਕੇ ਜੇ ਮਲੋਟੋਂ ਆਈਏ, ਜੇ ਬਠਿੰਡਿਓਂ ਆਈਏ ਤਾਂ ਹਾਲੈਂਡ ਏਜੰਸੀ ਲੰਘ ਕੇ।
ਤੇ ਹਾਂਜੀ ਹਾਂਜੀ,
ਮੋਬਾਈਲ ਨੰਬਰ ਆਪਣੇ ਦੂਸਰਾ ਮੇਰੇ ਪਾਰਟਨਰ ਦਾ ਹੈਗਾ ਨਿਰਮਲ ਸੂਰੇ ਵਾਲੇ ਤੋਂ, ਉਹਦਾ 98725 37547, ਇਸੇ ਨੰਬਰ ਤੇ WhatsApp ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਮੇਰਾ ਨੰਬਰ ਹੈਗਾ 98558 74378।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਅਸੀਂ ਇੱਥੋਂ ਲੋਕਲ ਆ, ਆਪਣਾ ਇੱਥੋਂ ਸਿਰਫ ਹੀ 1.5 ਕਿਲੋਮੀਟਰ ਘਰ ਆ।
ਠੀਕ ਹੈ ਜੀ,
ਜਦੋਂ ਮਰਜ਼ੀ ਵੇਲੇ ਕੁਵੇਲੇ ਵੀ ਟਰੈਕਟਰ ਕਿਸੇ ਨੇ ਵੇਖਣਾ, ਕਈ ਵਾਰੀ ਕੋਈ ਭੈਣ ਭਰਾ ਨੂੰ ਕੋਈ 10 ਮਿੰਟ ਲੇਟ ਹੋ ਜਾਂਦਾ, ਅਗਲਾ ਕਹਿੰਦਾ ਯਾਰ ਸ਼ੋਰੂਮ ਬੰਦ ਕਰ ਗਏ ਹੋਣਗੇ, ਫੋਨ ਕਰਨ 10 ਮਿੰਟਾਂ 'ਚ ਦੁਕਾਨ ਤੇ ਹੋਵਾਂਗੇ।
ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਗੀ ਸਾਹਿਬ ਜਾਣਕਾਰੀ ਦੇਣ ਲਈ, ਤੇ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ ਵੀ ਇੱਥੇ ਜੀ ਆਇਆਂ ਨੂੰ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।